ਸ੍ਰੀ ਅਕਾਲ ਦੋਸਤੋ, ਮੈਂ ਨੀਰਜ ਵਰਮਾ ਤੁਹਾਡਾ ਆਪਣੇ ਚੈਨਲ Punjabi Story teller ਵਿੱਚ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਅਗਵਾ ਅਤੇ ਕਤਲ ਨਾਲ ਜੁੜੀ ਇਸ ਖੌਫਨਾਕ ਕਹਾਣੀ ਦੀ। ਗੱਲ 9 ਫਰਵਰੀ 2012 ਦੀ ਹੈ। ਦਿੱਲੀ ਦੇ ਕੁਤਬ ਵਿਹਾਰ ਦੇ ਫੇਸ -2 ਵਿੱਚ ਕੁੰਵਰ ਸਿੰਘ ਨੇਗੀ ਨਾਂ ਦੇ ਵਿਅਕਤੀ ਆਪਣੇ ਪੂਰੇ ਪਰਿਵਾਰ ਨਾਲ ਰਹਿੰਦੇ ਸਨ। ਵੈਸੇ ਤਾਂ ਕੁੰਵਰ ਸਿੰਘ ਮੂਲ ਰੂਪ ਵਿੱਚ ਉੱਤਰਾਖੰਡ ਦੇ ਸਨ, ਪਰ ਕੰਮ ਦੇ ਸਿਲਸਿਲੇ ਵਿੱਚ ਦਿੱਲੀ ਰਹਿੰਦੇ ਸਨ। ਕੁੰਵਰ ਸਿੰਘ ਨੇਗੀ ਬਹੁਤ ਗਰੀਬ ਸਨ ਅਤੇ ਬਤੌਰ ਸਿਕਿਉਰਿਟੀ ਗਾਰਡ ਕੰਮ ਕਰਦੇ ਸਨ, ਜਿਸ ਨਾਲ ਉਹਨਾਂ ਦੇ ਪਰਿਵਾਰ ਦਾ ਗੁਜ਼ਾਰਾ ਹੁੰਦਾ ਸੀ। ਉਹਨਾਂ ਨੂੰ ਗਾਰਡ ਦੀ ਨੌਕਰੀ ਕਰਦਿਆਂ ਲੰਬਾ ਸਮਾਂ ਹੋ ਚੁੱਕਾ ਸੀ, ਪਰ ਹੁਣ 2012 ਦੇ ਆਸ-ਪਾਸ ਉਹ ਨੌਕਰੀ ਛੱਡਣ ਦਾ ਮਨ ਬਣਾਉਣ ਲੱਗੇ ਸਨ, ਕਿਉਂਕਿ ਪਰਿਵਾਰ ਦੀ ਵੱਡੀ ਧੀ ਕਿਰਨ ਨੌਕਰੀ ਕਰਨ ਲੱਗ ਪਈ ਸੀ। ਕੀਰਣ ਨੇਗੀ ਦੀ ਉਮਰ ਉਸ ਵੇਲੇ 19 ਸਾਲ ਸੀ। ਕਿਰਨ ਪੜ੍ਹਾਈ ਲਿਖਾਈ ਵਿੱਚ ਬਚਪਨ ਤੋਂ ਹੀ ਕਾਫੀ ਹੁਸ਼ਿਆਰ ਸੀ ਅਤੇ ਪੜ੍ਹਾਈ ਖਤਮ ਕਰਨ ਤੋਂ ਬਾਅਦ ਉਸਨੇ ਇੱਕ ਕੰਪਨੀ ਵਿੱਚ ਨੌਕਰੀ ਜੁਆਇਨ ਕਰ ਲਈ ਸੀ। ਕਿਰਨ ਦਾ ਦਫ਼ਤਰ ਉਸਦੇ ਘਰ ਤੋਂ ਕੁਝ ਹੀ ਦੂਰੀ ਤੇ ਸੀ ਅਤੇ ਉਹ ਰੋਜ਼ਾਨਾ ਲਗਭਗ 20 ਮਿੰਟ ਪੈਦਲ ਚੱਲ ਕੇ ਦਫ਼ਤਰ ਤੋਂ ਘਰ ਆਉਂਦੀ ਜਾਂਦੀ ਸੀ। ਰੋਜ਼ ਵਾਂਗ 9 ਫਰਵਰੀ 2012 ਨੂੰ ਵੀ ਕੀਰਣ ਨੇਗੀ ਦਫ਼ਤਰ ਜਾਂਦੀ ਹੈ, ਪਰ ਅੱਜ ਉਸ ਨੂੰ ਘਰ ਆਉਂਦੇ ਹੋਏ ਥੋੜ੍ਹੀ ਦੇਰ ਹੋ ਜਾਂਦੀ ਹੈ। ਰਾਤ ਦੇ ਲਗਭਗ 9 ਵੱਜ ਚੁੱਕੇ ਸਨ, ਪਰ ਕਿਰਨ ਅਜੇ ਤੱਕ ਘਰ ਨਹੀਂ ਪਰਤੀ ਸੀ। ਕਿਰਨ ਨੂੰ ਵੀ ਪਤਾ ਸੀ ਕਿ ਜੇਕਰ ਦੇਰ ਹੋਈ ਤਾਂ ਘਰ ਵਾਲੇ ਪਰੇਸ਼ਾਨ ਹੋਣਗੇ, ਇਸ ਲਈ ਉਹ ਆਪਣੀਆਂ ਦੋ ਸਹੇਲੀਆਂ ਨਾਲ ਤੇਜ਼ੀ ਨਾਲ ਕਦਮ ਵਧਾਉਂਦੇ ਹੋਏ ਘਰ ਵੱਲ ਜਾ ਰਹੀ ਸੀ। ਅਜੇ ਕਿਰਨ ਆਪਣੇ ਘਰ ਤੋਂ ਕੁਝ ਹੀ ਕਦਮਾਂ ਦੀ ਦੂਰੀ ਤੇ ਸੀ ਕਿ ਅਚਾਨਕ ਇੱਕ ਲਾਲ ਰੰਗ ਦੀ ਟਾਟਾ ਇੰਡੀਕਾ ਕਾਰ ਉਸਦੇ ਕੋਲ ਆ ਕੇ ਰੁਕਦੀ ਹੈ। ਅਜੇ ਇਹ ਤਿੰਨੇ ਕੁੜੀਆਂ ਕੁਝ ਸਮਝ ਪਾਉਂਦੀਆਂ, ਉਸ ਤੋਂ ਪਹਿਲਾਂ ਹੀ ਕਾਰ ਵਿੱਚੋਂ ਦੋ ਮੁੰਡੇ ਉਤਰਦੇ ਹਨ ਅਤੇ ਅਚਾਨਕ ਕਿਰਨ ਨੂੰ ਇੱਕ ਝਟਕੇ ਵਿੱਚ ਖਿੱਚ ਕੇ ਕਾਰ ਅੰਦਰ ਸੁੱਟ ਲੈਂਦੇ ਹਨ। ਇੱਕ ਰਾਹਗੀਰ ਦੀ ਨਜ਼ਰ ਇਹਨਾਂ ਮੁੰਡਿਆਂ ਤੇ ਪੈਂਦੀ ਹੈ ਅਤੇ ਉਹ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਵੀ ਕਰਦਾ ਹੈ, ਪਰ ਉਹ ਨਾਕਾਮ ਰਹਿੰਦਾ ਹੈ ਅਤੇ ਉਹ ਮੁੰਡੇ ਕਿਰਨ ਨੂੰ ਲੈ ਕੇ ਫਰਾਰ ਹੋ ਜਾਂਦੇ ਹਨ। ਹੁਣ ਕਿਰਨ ਦੀਆਂ ਦੋਵੇਂ ਸਹੇਲੀਆਂ ਭੱਜਦੀਆਂ ਹੋਈਆਂ ਕਿਰਨ ਦੇ ਘਰ ਜਾਂਦੀਆਂ ਹਨ ਅਤੇ ਇਸ ਘਟਨਾ ਦੀ ਜਾਣਕਾਰੀ ਉਸਦੇ ਮਾਤਾ-ਪਿਤਾ ਨੂੰ ਦਿੰਦੀਆਂ ਹਨ। ਧੀ ਦੇ ਕਿਡਨੈਪ ਹੋਣ ਦੀ ਖਬਰ ਸੁਣਦੇ ਹੀ ਪਿਤਾ ਭੱਜਦੇ ਹੋਏ ਨੇੜਲੇ ਚਾਵਲਾ ਥਾਣੇ ਜਾਂਦੇ ਹਨ। ਕਹਿਣ ਨੂੰ ਤਾਂ ਦਿੱਲੀ ਪੁਲਿਸ ਤੁਹਾਡੀ ਸੇਵਾ ਵਿੱਚ ਹਮੇਸ਼ਾ ਰਹਿੰਦੀ ਹੈ, ਪਰ ਉਸ ਰਾਤ ਜਦੋਂ ਕਿਰਨ ਦੇ ਪਿਤਾ ਥਾਣੇ ਗਏ ਤਾਂ ਪੁਲਿਸ ਨੇ ਇਹ ਕਹਿ ਕੇ ਵਾਪਸ ਭੇਜਣ ਦੀ ਕੋਸ਼ਿਸ਼ ਕੀਤੀ ਕਿ ਫਿਲਹਾਲ ਥਾਣੇ ਵਿੱਚ ਜਾਂਚ ਲਈ ਜਾਣ ਵਾਸਤੇ ਕੋਈ ਗੱਡੀ ਹੀ ਨਹੀਂ ਹੈ। ਹਾਲਾਂਕਿ ਕਿਰਨ ਦੇ ਪਿਤਾ ਉੱਥੇ ਰੁਕੇ ਰਹੇ ਅਤੇ ਮਾਮਲਾ ਦਰਜ ਕਰਨ ਦੀ ਅਪੀਲ ਕੀਤੀ, ਤਦ ਜਾ ਕੇ ਪੁਲਿਸ ਨੇ ਸ਼ਿਕਾਇਤ ਦਰਜ ਕੀਤੀ। ਜੇਕਰ ਪੁਲਿਸ ਨੇ ਤੁਰੰਤ ਐਕਸ਼ਨ ਲਿਆ ਹੁੰਦਾ ਤਾਂ ਸ਼ਾਇਦ ਕਾਰ ਨੂੰ ਕੁਝ ਘੰਟਿਆਂ ਵਿੱਚ ਫੜਿਆ ਜਾ ਸਕਦਾ ਸੀ, ਪਰ ਪੁਲਿਸ ਦੀ ਢਿੱਲਮੱਠ ਕਾਰਨ ਕਾਫੀ ਸਮਾਂ ਬੀਤ ਗਿਆ। ਹਾਲਾਂਕਿ ਕਈ ਘੰਟਿਆਂ ਬਾਅਦ ਜਦੋਂ ਦਬਾਅ ਵਧਿਆ ਤਾਂ ਪੁਲਿਸ ਨੇ ਜਾਂਚ ਤੇਜ਼ ਕੀਤੀ। ਸ਼ੁਰੂਆਤੀ ਜਾਂਚ ਵਿੱਚ ਪਤਾ ਲੱਗਾ ਕਿ ਲਾਲ ਰੰਗ ਦੀ ਇੰਡੀਕਾ ਕਾਰ ਹਰਿਆਣਾ ਵੱਲ ਜਾਂਦੀ ਦਿਖਾਈ ਦਿੱਤੀ ਹੈ। ਇਸੇ ਆਧਾਰ ਤੇ ਪੁਲਿਸ ਨੂੰ ਉਹ ਕਾਰ ਮਿਲ ਗਈ ਅਤੇ ਕਾਰ ਦੇ ਨਾਲ 26 ਸਾਲਾ ਰਾਹੁਲ ਕੁਮਾਰ ਨਾਂ ਦਾ ਲੜਕਾ ਵੀ ਫੜਿਆ ਗਿਆ। ਪੁੱਛਗਿੱਛ ਵਿੱਚ ਰਾਹੁਲ ਨੇ ਖੁਲਾਸਾ ਕੀਤਾ ਕਿ ਇਸ ਕਾਂਡ ਵਿੱਚ ਉਸ ਦੇ ਨਾਲ ਉਸ ਦਾ ਭਰਾ ਰਵੀ ਅਤੇ ਦੋਸਤ ਵਿਨੋਦ ਵੀ ਸ਼ਾਮਲ ਹਨ। ਉਸ ਨੇ ਦੱਸਿਆ ਕਿ ਉਹਨਾਂ ਨੇ ਕਿਰਨ ਨੂੰ ਅਗਵਾ ਕਰਕੇ ਹਰਿਆਣਾ ਦੇ ਰੇਵਾੜੀ ਜ਼ਿਲ੍ਹੇ ਦੇ ਰੋੜੀ ਪਿੰਡ ਵਿੱਚ ਲਿਜਾ ਕੇ ਉਸ ਨਾਲ ਬਾਰੀ-ਬਾਰੀ ਰੇਪ ਕੀਤਾ ਅਤੇ ਫਿਰ ਸਰ੍ਹੋਂ ਦੇ ਖੇਤ ਵਿੱਚ ਸੁੱਟ ਦਿੱਤਾ। ਪੁਲਿਸ ਰਾਹੁਲ ਦੀ ਨਿਸ਼ਾਨਦੇਹੀ ਤੇ ਰੇਵਾੜੀ ਪਹੁੰਚੀ, ਜਿੱਥੇ ਥੋੜ੍ਹੀ ਮਿਹਨਤ ਤੋਂ ਬਾਅਦ ਕਿਰਨ ਦੀ ਲਾਸ਼ ਮਿਲ ਗਈ। ਲਾਸ਼ ਨੂੰ ਇੰਨੀ ਬੁਰੀ ਤਰ੍ਹਾਂ ਨੁਕਸਾਨਿਆ ਗਿਆ ਸੀ ਕਿ ਚਿਹਰਾ ਪਛਾਣਨਾ ਨਾਮੁਮਕਿਨ ਸੀ। ਸਰੀਰ ਤੇ ਸਿਗਰਟ ਨਾਲ ਸਾੜਨ ਦੇ ਨਿਸ਼ਾਨ ਸਨ।
ਲਾਸ਼ ਦੀ ਹਾਲਤ ਦੱਸ ਰਹੀ ਸੀ ਕਿ ਦਰਿੰਦਿਆਂ ਨੇ ਕਿੰਨੀ ਹੈਵਾਨੀਅਤ ਕੀਤੀ ਸੀ। ਪੁਲਿਸ ਨੇ ਬਾਕੀ ਦੋ ਆਰੋਪੀਆਂ ਰਵੀ ਅਤੇ ਵਿਨੋਦ ਨੂੰ ਵੀ ਗ੍ਰਿਫਤਾਰ ਕਰ ਲਿਆ। ਸਬੂਤ ਵਜੋਂ ਪੁਲਿਸ ਨੂੰ ਸ਼ਰਾਬ ਦੀਆਂ ਬੋਤਲਾਂ, ਗਲਾਸ, ਸਨੈਕਸ ਦੇ ਪੈਕੇਟ ਅਤੇ ਹੋਰ ਚੀਜ਼ਾਂ ਮਿਲੀਆਂ। ਪੋਸਟਮਾਰਟਮ ਰਿਪੋਰਟ ਵਿੱਚ ਸਾਹਮਣੇ ਆਇਆ ਕਿ ਕਿਰਨ ਨਾਲ ਬੇਰਹਿਮੀ ਨਾਲ ਕੁੱਟਮਾਰ ਅਤੇ ਰੇਪ ਕੀਤਾ ਗਿਆ ਸੀ, ਫਿਰ ਕਾਰ ਦੇ ਜੈਕ ਅਤੇ ਰਾਡ ਨਾਲ ਸਿਰ ਤੇ ਵਾਰ ਕਰਕੇ ਉਸ ਨੂੰ ਮਾਰ ਦਿੱਤਾ ਗਿਆ ਸੀ ਅਤੇ ਪਛਾਣ ਛੁਪਾਉਣ ਲਈ ਚਿਹਰਾ ਕੁਚਲ ਦਿੱਤਾ ਗਿਆ ਸੀ। ਪੁਲਿਸ ਨੇ 40 ਪੰਨਿਆਂ ਦੀ ਰਿਪੋਰਟ ਅਦਾਲਤ ਵਿੱਚ ਪੇਸ਼ ਕੀਤੀ। ਸੈਸ਼ਨ ਕੋਰਟ ਨੇ 49 ਗਵਾਹਾਂ ਅਤੇ ਸਬੂਤਾਂ ਦੇ ਆਧਾਰ ਤੇ ਤਿੰਨਾਂ ਨੂੰ ਦੋਸ਼ੀ ਕਰਾਰ ਦਿੰਦੇ ਹੋਏ ਮੌਤ ਦੀ ਸਜ਼ਾ ਸੁਣਾਈ। ਦਿੱਲੀ ਹਾਈ ਕੋਰਟ ਨੇ ਵੀ 2014 ਵਿੱਚ ਮੌਤ ਦੀ ਸਜ਼ਾ ਬਰਕਰਾਰ ਰੱਖੀ, ਪਰ 2016 ਵਿੱਚ ਮਾਮਲਾ ਸੁਪਰੀਮ ਕੋਰਟ ਪਹੁੰਚਿਆ ਅਤੇ ਫਾਈਲਾਂ ਸਾਲਾਂ ਤੱਕ ਦੱਬੀਆਂ ਰਹੀਆਂ। ਇਨਸਾਫ ਲਈ ਕਿਰਨ ਦੇ ਪਿਤਾ ਦਰ-ਦਰ ਭਟਕਦੇ ਰਹੇ। ਉਹ ਤਤਕਾਲੀ ਮੁੱਖ ਮੰਤਰੀ ਸ਼ੀਲਾ ਦੀਕਸ਼ਿਤ ਕੋਲ ਵੀ ਗਏ, ਪਰ ਉਹਨਾਂ ਨੇ 1 ਲੱਖ ਦਾ ਚੈੱਕ ਦੇ ਕੇ ਵਾਪਸ ਭੇਜ ਦਿੱਤਾ। ਜਦੋਂ ਸੁਪਰੀਮ ਕੋਰਟ ਵਿੱਚ ਸੁਣਵਾਈ ਸ਼ੁਰੂ ਹੋਈ ਤਾਂ ਸਭ ਕੁਝ ਬਦਲ ਗਿਆ। ਅਦਾਲਤ ਵਿੱਚ ਦਿੱਲੀ ਪੁਲਿਸ ਦੀਆਂ ਕਈ ਖਾਮੀਆਂ ਸਾਹਮਣੇ ਆਈਆਂ। 1. ਪੁਲਿਸ ਨੇ ਡੀਐਨਏ ਸੈਂਪਲ 10 ਤੋਂ 11 ਦਿਨ ਥਾਣੇ ਵਿੱਚ ਹੀ ਰੱਖੇ, ਜਾਂਚ ਲਈ ਨਹੀਂ ਭੇਜੇ। 2. ਵਾਰਦਾਤ ਵਾਲੀ ਕਾਰ ਦੀ ਫੋਰੈਂਸਿਕ ਜਾਂਚ ਵਿੱਚ ਦੇਰੀ ਕੀਤੀ ਗਈ। 3. ਅਪਰਾਧੀਆਂ ਦੀ ਪਛਾਣ ਪਰੇਡ ਟਿਪ ਨਹੀਂ ਕਰਵਾਈ ਗਈ। 4. ਕੁੱਲ 49 ਵਿੱਚੋਂ ਸਿਰਫ 39 ਗਵਾਹਾਂ ਦੇ ਬਿਆਨ ਦਰਜ ਹੋਏ ਅਤੇ ਕਾਰ ਦੀ ਨੰਬਰ ਪਲੇਟ ਦੀ ਪਛਾਣ ਸਾਬਤ ਨਹੀਂ ਹੋ ਸਕੀ। ਸਬੂਤਾਂ ਦੀ ਘਾਟ ਕਾਰਨ ਨਵੰਬਰ 2020 ਵਿੱਚ ਸੁਪਰੀਮ ਕੋਰਟ ਨੇ ਤਿੰਨਾਂ ਆਰੋਪੀਆਂ ਰਾਹੁਲ, ਰਵੀ ਅਤੇ ਵਿਨੋਦ ਨੂੰ ਬਰੀ ਕਰ ਦਿੱਤਾ। ਇਸ ਫੈਸਲੇ ਨੇ ਸਭ ਨੂੰ ਹੈਰਾਨ ਕਰ ਦਿੱਤਾ। ਸਵਾਲ ਇਹ ਉੱਠਿਆ ਕਿ ਜੇ ਇਹਨਾਂ ਤਿੰਨਾਂ ਨੇ ਨਹੀਂ ਕੀਤਾ, ਤਾਂ ਕਿਰਨ ਨਾਲ ਇੰਨੀ ਦਰਿੰਦਗੀ ਕਿਸਨੇ ਕੀਤੀ? ਕਿਰਨ ਦਾ ਗੁਨਾਹਗਾਰ ਕੌਣ ਹੈ? ਇਸ ਦਾ ਜਵਾਬ ਅੱਜ ਤੱਕ ਨਹੀਂ ਮਿਲਿਆ। ਸ਼ਾਇਦ ਕਿਰਨ ਨੂੰ ਕਦੇ ਇਨਸਾਫ ਨਹੀਂ ਮਿਲ ਸਕੇਗਾ। ਦੋਸਤੋ, ਸੁਪਰੀਮ ਕੋਰਟ ਦੇ ਇਸ ਫੈਸਲੇ ਤੇ ਤੁਹਾਡੀ ਕੀ ਰਾਏ ਹੈ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਸਾਡੀ ਮਿਹਨਤ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਫੋਲੋ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਇੱਕ ਨਵੀਂ ਕਹਾਣੀ ਦੇ ਨਾਲ। ਧੰਨਵਾਦ ਦੋਸਤੋ।